ਖੰਨਾ ਪੁਲਿਸ ਨੇ ਚਾਈਨਾ ਡੋਰ ਦੇ ਵਿਰੁੱਧ ਇੱਕ ਸ਼ਲਾਗਯੋਗ ਕਦਮ ਚੁੱਕਿਆ ਦੋ ਪਹੀਆ ਵਾਹਨ ਸਵਾਰਾਂ ਦੀ ਸੁਰੱਖਿਆ ਲਈ ਪੁਲਿਸ ਨੇ ਬਾਈਕ ਦੇ ਅੱਗੇ ਲਗਾਉਣ ਦੇ ਲਈ ਇੱਕ ਵਿਸ਼ੇਸ਼ ਸੁਰੱਖਿਆ ਹਾਰਨੇਟਸ ਵਿਕਸਿਤ ਕੀਤਾ ਹੈ ਜੋ ਕਿ ਵਾਹਨ ਚਾਲਦੇ ਸਮੇਂ ਚੈਨ ਡੋਰ ਨੂੰ ਗਰਦਨ ਜਾਂ ਫਿਰ ਚਿਹਰੇ ਤੱਕ ਪਹੁੰਚਣ ਤੋਂ ਰੋਕੇਗਾ ਚਾਈਨਾ ਡੋਰ ਹਰ ਸਾਲ ਤੇ ਮਾਸੂਮ ਜਾਨਾਂ ਲੈਂਦਾ ਇਸ ਖਤਰੇ ਨੂੰ ਰੋਕਣ ਦੇ ਲਈ ਖਾਨਾਪੋਲਿਸ ਨੇ ਇਹ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਹੈ ਜੀਐਸਪੀ ਵਿਨੋਦ ਕੁਮਾਰ ਨੇ ਕਿਹਾ ਕਿ ਜਨਤਾ ਦੇ ਜਾਨਮਾਲ ਦੀ ਸੁਰੱਖਿਆ ਕਰਨਾ ਪੁਲਿਸ ਦਾ ਮੋਢਾ ਫੜ ਜਾਏ ਇਹ ਸੁਰੱਖਿਆ ਹਾਰਨੈਸ ਚਾਈਨਾ ਡੋਰ ਕਾਰਨ ਹੋਣ ਵਾਲੇ ਹਾਦਸੇ ਨੂੰ ਰੋਕਣ ਦੇ ਲਈ ਵਿਕਸਿਤ ਕੀਤਾ ਗਿਆ ਹੈ ਖਾਨਾਪੋਲਿਸ ਨੇ ਜਨਤਾ ਨੂੰ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕੀਤੀ ਹੈ ਚੇਤਾਵਨੀ ਦਿੱਤੀ ਹੈ ਕਿ ਇਸ ਨੂੰ ਵੇਚਣ ਜਾਂ ਵਰਤਣ ਵਾਲੇ ਪਾਇ ਜਾਣ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਅੱਜ ਸਾਡੇ ਖੰਨਾ ਦੇ ਜਨਕੀ ਪੰਜਾਬ ਪੁਲਿਸ ਦਾ ਬਹੁਤ ਬੜਾ ਪਰਾਲਾ ਚੱਲ ਰਿਹਾ ਵਾ ਜੋ ਕਿ ਅੱਜ ਕੱਲ੍ਹ ਜਿਹੜੀਆਂ ਡੋਰਾ ਨੇ ਬਹੁਤ ਜਾਨਾ ਜਾਂਦੀਆਂ ਨੇ ਚਾਈਨਾ ਡੋਰਾ ਨਾਲ ਤੇ ਅੱਜ ਇਹਨਾਂ ਨੇ ਮੁਹਿੰਮ ਚਲਾਈ ਆਵਾ 3000 4000 ਤਾਰ ਦਾ ਅਰੇਂਜਮੈਂਟ ਕੀਤਾ ਵਾ ਜਾਨ ਬਚਾਉਣ ਦੀ ਜਨਕੀ ਸਭ ਤੋਂ ਵੱਡੀ ਬੰਦੇ ਦੀ ਜਾਨ ਦਾ ਜ਼ਰੂਰੀ ਆ ਜਿਹੜੀ ਕੀ ਇਹਨਾਂ ਨੇ ਅੱਜ ਬਹੁਤ ਵੜਾ ਕੰਮ ਕੀਤਾ ਵਾ ਬਰਾਲਾ ਇਹ ਬੇ ਜੀਦ ਕਰਕੇ ਬੱਚੇ ਨਹੀਂ ਜਾਣ ਬਚੇ ਬੰਦਿਆਂ ਦੀ ਜਾਨ ਬਚੇ ਆ ਤਾਰ ਲਾ ਕੇ ਸੇਫਟੀ ਆ ਜੀ ਇਸ ਕਰਕੇ ਜੀ ਸਾਰੇ ਆਪਣਾ ਧਿਆਨ ਰੱਖੋ ਬਾਦ ਤੋਂ ਬਾਦ ਹਾ ਬੰਦੇ ਤਾਰ ਲਾਓ ਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਹਾਂ ਸਾਰਿਆਂ ਨੂੰ ਮੈਸੇਜ ਆਈ ਪੂਰੇ ਸ਼ਹਿਰ ਦੇ ਵਿੱਚ ਜੀ ਪੂਰੇ ਪੰਜਾਬ ਦੇ ਵਿੱਚ ਵੀ ਸਭਾ ਤੋਂ ਬਾਦ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਹ ਤਾਰਾਂ ਲਾ ਕੇ ਜੀ ਸਾਰਿਆਂ ਦੀ ਜਾਨ ਬਚੇ ਜੀ ਕੀ ਨਾਮ ਹੈ ਜੀ ਤੁਹਾਡਾ ਮੈਂ ਪੰਡਿਤ ਰਿਸ਼ੀਦੇਵ ਸ਼ਾਸਤਰੀ ਕਮ ਕਾਟੀ ਬ੍ਰਾਹਮਣ ਸਭਾ ਪ੍ਰਧਾਨ ਬਹੁਤ ਵਧੀਆ ਪ੍ਰਾਲਾ ਹੈ ਜੀ ਜੇ ਟਾਈਮ ਤੋਂ ਪਹਿਲਾਂ ਹੁਣ ਦੇਖੋ ਲੋੜੀ ਆਣ ਆਲੀ ਇਹਦੇ ਚ ਲੋਕ ਬੜੇ ਪਤੰਗ ਉਡਾਉਂਦੇ ਆ ਪਿਛਲੇ ਸਾਲ ਵੀ ਸਮਰਾਲਾ ਰੋਡ ਤੇ ਇੱਕ ਬੰਦੇ ਦਾ ਇਦਾਂ ਹੀ ਚਾਈਨਾ ਡੋਰ ਨਾਲ ਸਿਰ ਵੱਢਿਆ ਗਿਆ ਸੀਗਾ ਬਹੁਤ ਵਧੀਆ ਕੰਮ ਹੈ ਕਰਨਾ ਚਾਹੀਦਾ ਟਾਈਮ ਸਿਰ ਦੇਖੋ ਪ੍ਰਸ਼ਾਸਨ ਜਾਗਰਿਤ ਹੋਈ ਹੈ ਤਾਂ ਬਹੁਤ ਬੰਦਿਆਂ ਦੀ ਜਾਨ ਬਚ ਸਕਦਾ ਇਹਦਾ ਵੀ ਬਹੁਤ ਵਧੀਆ ਅਪਰੈਲਾ ਕੀਤਾ ਹੀ ਇਹਨਾਂ ਨੇ ਬਹੁਤ ਸਾਰੇ ਨੇ ਜੀ ਠੀਕ ਹੈ ਜੀ ਤੇ ਇਹਦੇ ਨਾਲ ਜੀ ਗੜਾ ਨਹੀਂ ਹੁੰਦਾ ਜੀ ਠੀਕ ਹੈ ਜੀ ਤੇ ਜੀ ਥੈਂਕ ਯੂ ਇਹਨਾਂ ਦਾ ਧੰਨਵਾਦੀ ਬਹੁਤ ਬਹੁਤ ਤੁਹਾਡਾ ਜੀ ਹਾਂਜੀ ਮੇਰਾ ਨਾਮ ਜੀ ਬਲਜੀਤ ਸਿੰਘ ਰੂਪੀ ਹੈ ਜੀ ਅੱਛਾ ਕੀ ਕਹਣਾ ਤੇ ਮੇਰੀ ਵਰਕਸ਼ਾਪ ਹੈਗੀ ਕਰਤਾਰਨਗਰ ਚ ਇਹ ਖੰਨਾ ਪੁਲਿਸ ਵੱਲੋਂ ਡੀਐਸਪੀ ਸਾਹਿਬ ਜੀ ਨੇ ਇੱਕ ਸਾਨੂੰ ਆਰਡਰ ਦਿੱਤਾ ਇਹਦਾ ਤਾਰ ਦਾ ਇਹ ਬਹੁਤ ਵਧੀਆ ਚੀਜ਼ ਆਈ ਬਣਾਉਣ ਵਾਸਤੇ ਇਨੂੰ ਤਕਰੀਬਨ ਇੱਕ ਪੀਸ ਦੇ ਉੱਤੇ ਆ ਜਾਂਦਾ 15 ਤੋਂ 200 ਰੁਪਏ ਦਾ ਖਰਚਾ ਆ ਜਾਂਦਾ ਜੀ ਇਹ ਸਾਰਾ ਖੰਨਾ ਪੁਲਿਸ ਕਰ ਰਹੀ ਹੈ ਜੀ ਬਹੁਤ ਵਧੀਆ ਕਿਸੇ ਦਾ ਗਲ ਕੋਲ ਵੱਢਣ ਤੋਂ ਚਾਇਨਾ ਡੋਰ ਦੇਖੋ ਵੈਸੇ ਤਾਂ ਵੇਚਣੀ ਹੋਣੀ ਚਾਹੀਦੀ ਵਿਕਣੀ ਹੋਣੀ ਚਾਹੀਦੀ ਜਦੋਂ ਫੇਰ ਵੀ ਕੋਈ ਚੋਰੀ ਛਿਪੇ ਵੇਚਦਾ ਕਿਸੇ ਦਾ ਕੋਈ ਪੁੱਲ ਦੇ ਉੱਤੇ ਜਾਂਦਾ ਜਾਂ ਕੋਈ ਵੀ ਸੜਕ ਤੇ ਜਾਂਦਾ ਕਿਸੇ ਦੇ ਗਲ ਦੇ ਵਿੱਚ ਲਾ ਕੇ ਉਹਦਾ ਨੁਕਸਾਨ ਨਾ ਹੋਵੇ ਉਹ ਤੋਂ ਸੁਰੱਖਿਆ ਇਹ ਬਹੁਤ ਵਧੀਆ ਚੀਜ਼ ਆਈ ਸਰ ਹਰ ਇੱਕ ਨੂੰ ਲਗਾਉਣੀ ਚਾਹੀਦੀ ਹੈ ਜੀ ਦੇਖੋ ਫ੍ਰੀ ਲੱਗਦੀ ਹੈ ਜੀ ਕੋਈ ਫ੍ਰੀ ਦੇ ਵਿੱਚ ਇਹ ਕਿਹੜਾ ਕੋਈ ਪੈਸਾ ਲੱਗਦਾ ਜੀ ਧੰਨਵਾਦ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਬਸੰਤ ਮcjਵੀ ਦਾ ਤਿਆਰ ਮਨਾਇਆ ਜਾਂਦਾ ਹੈ। ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ ਅਸੀਂ ਚਾਇਨਾ ਡੋਰ ਨਾ ਤਾਂ ਵਿਕਣ ਦੇਣੀ ਆ ਤੇ ਨਾ ਹੀ ਚਾਇਨਾ ਡੋਰ ਚਲਣ ਦੇਣੀ ਆ ਕਿਉਂਕਿ ਚਾਇਨਾ ਡੋਰ ਦੇ ਨਾਲ ਨਾ ਸਿਰ ਪ੍ਰਾਵਰ ਨੂੰ ਪੰਛੀਆਂ ਨੂੰ ਜਾਂ ਨੁਕਸਾਨ ਹੁੰਦਾ ਹੈ। ਇਹਦੇ ਨਾਲ-ਨਾਲ ਜਿਹੜੇ ਲੋਕ ਨੇ ਪਾਸਰਵਾਏ ਨੇ ਜਿਹੜੇ ਸੜਕਾਂ ਦੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਉਣ ਵੇਲੇ ਇਹ ਤਾਰ ਜਿਹੜੀ ਡੋਰ ਹੈ ਚਾਈਨਾ ਡੋਰ ਹੈ ਇਹ ਗਲਾਂ ਦੇ ਵਿੱਚ ਆ ਅੰਗਾ ਦੇ ਉੱਤੇ ਲਿਫਟ ਕੇ ਇਹ ਨੁਕਸਾਨ ਕਰ ਦਿੰਦੀ ਹੈ ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ ਅਸੀਂ ਚਾਈਨਾ ਡੋਰ ਦੇ ਉੱਤੇ ਤੱਕ ਸਿਕੰਜਾ ਕਸਾਂਗੇ ਪਰਚੇ ਦਵਾਂਗੇ ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸ ਐਚ ਓਜ਼ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ ਤਕਰੀਬ 2 3 3000 ਦੇ ਕਰੀਬ ਅਸੀਂ ਤਾਰ ਦਾ ਤਾਰ ਮੁਹਿਆ ਕਰਾ ਰਹੇ ਹਾਂ ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਆ ਤਾਂ ਕਿ ਜਿਹੜੀ ਚਾਈਨਾ ਡੋਰ ਹੈ ਉਹਨਾਂ ਦੇ ਗਲ ਦੇ ਵਿੱਚ ਇਹ ਸਿਰ ਕੋਈ ਨੁਕਸਾਨ ਨਾ ਕਰ ਸਕੇ ਕਿ ਸਰ ਕਿੰਨੀ ਕਿ ਲਾਹੇਵੰਦੀ ਹੈਗੀ ਹੈ ਸਾਹਮਣੇ ਤਹੂ ਇਹਦੇ ਕਾਫੀ ਚੰਗੇ ਰਿਜ਼ਲਟ ਨੇ ਜੀ ਜੇ ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਆ ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝਣਦੀ ਹੈ ਨਾ ਡੋਰ ਉੱਥੇ ਜਾ ਕੇ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਆ ਉਹਦੇ ਸਿਰ ਤੱਕ ਉਹ ਕਵਰ ਕਰੇਗੀ ਤਾਂ